ਜਿਹੜੇ ਸਿੰਥੈਟਿਕ ਵੇਚਦੇ ਆ, ਇਹਨਾਂ ਦੇ ਚਪੇੜਾਂ ਮਾਰੋ, ਇਹਨਾਂ ਨੂੰ ਪੰਜਾਬ ਚੋਂ ਕੱਢੋ। ਨਸ਼ਾ ਨਹੀਂ ਹੋਣਾ ਚਾਹੀਦਾ ਪੰਜਾਬ 'ਚ। ਪੰਜਾਬ 'ਚ ਘੋਟੇ ਆਪਣੇ ਨਿਹੰਗ ਸਿੰਘ ਐਡੇ ਘੈਂਟ ਘੈਂਟ ਉਹ ਡੰਡੇ ਡੁੰਡੇ ਲਿਆ ਕੇ ਤੇ ਰਗੜਾ ਰੁਗੜਾ ਲੱਗੇ, ਮੁੰਡਿਆਂ 'ਚ ਜਾਨ ਆਵੇ, ਤਕੜੇ ਹੋਣ, ਲਲਕਾਰੇ ਮਾਰਨ ਬਸ। ਜੇ ਨਸ਼ਾ ਕਰਨਾ ਵੀ ਆ, ਪੈਗ ਲਾ ਲਓ, ਵੀ ਸਿੰਥੈਟਿਕ ਤੋਂ ਬਚੋ ਯਾਰ, ਆਹ ਚੀਜ਼ਾਂ ਤੋਂ ਬਚੋ, ਗਲਤ ਚੀਜ਼ਾਂ ਤੋਂ ਬਚੋ। ਤੇ ਉਹੀ ਆਪਦੀ ਝੰਡੋ ਕਾਹਨੂੰ ਹਰ ਵੀਕ 'ਚ ਇੱਕ ਦਿਨ ਬੱਕਰਾ ਬਣਾਉਣਾ, ਠੀਕ ਆ, ਤਿੰਨ ਦਿਨ ਰਗੜਾ। ਤੇ ਸਾਡੇ ਰਗੜਾ ਕਿਉਂਕਿ ਪਿੱਛੋਂ ਭਲਵਾਨੀ ਬੈਕਗਰਾਉਂਡ ਤੋਂ ਆ, ਭਲਵਾਨੀ ਪਰਿਵਾਰ ਤੋਂ ਆ, ਤੇ ਇਹ ਚੀਜ਼ਾਂ ਕਰਕੇ ਅੱਜ ਬਚੇ ਫਿਰਦੇ ਆ। ਮੇਰੀ ਪੰਦਰਾਂ ਸਾਲਾਂ ਦੀ ਸਟਰਗਲ ਆ। ਜੇ ਮੈਂ ਨਸ਼ੇ ਪੱਤੇ 'ਚ ਹੀ ਲੱਗਾ ਰਹਿੰਦਾ, ਅੱਜ ਮੈਂ ਇੱਥੇ ਨਹੀਂ ਪਹੁੰਚਦਾ ਸੀ, ਤੁਸੀਂ ਮੇਰਾ ਇੰਟਰਵਿਊ ਨਾ ਲੈਂਦੇ ਹੁੰਦੇ। ਅੱਜ ਮਿਹਨਤਾਂ ਕੀਤੀਆਂ, ਇੰਨਾ ਟਾਈਮ ਸਟਰਗਲ ਕੀਤਾ, ਠੀਕ ਆ, ਤਾਂ ਇੱਥੇ ਪਹੁੰਚੇ ਆ। ਜੇ ਬੰਦਾ ਨਸ਼ੇ 'ਚ ਹੀ ਲੱਗ ਜਾਊਗਾ, ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ। ਨਵੀਂ ਪਨੀਰੀ ਨੂੰ ਮੇਰਾ ਇੱਕੋ ਮੈਸੇਜ ਆ, ਮਿਹਨਤਾਂ ਕਰੋ ਯਾਰ, ਹਜੇ ਤੁਹਾਡਾ ਸਾਰਾ ਟਾਈਮ ਤੁਹਾਡਾ ਪਿਆ। ਸਰਕਾਰ ਨੂੰ ਮੈਂ ਆ ਦੋਵੇਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਵੀ ਪਿੰਡਾਂ 'ਚ ਵੱਧ ਤੋਂ ਵੱਧ ਆਪਾਂ ਕੋਚ ਭੇਜੀਏ।
ਆਉਣ ਵਾਲੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖੋਗੇ ਤਾਂ ਹੀ ਉਹ ਸਪੋਰਟਸਮੈਨ ਬਣ ਸਕਣਗੇ ਤੇ ਚੰਗੇ ਉੱਭਰ ਕੇ ਆਉਣਗੇ। ਸੋ ਇਸ ਕਰਕੇ ਅਸੀਂ ਉਸ ਦੀ ਲੈਗੇਸੀ ਨੂੰ ਮੇਨਟੇਨ ਰੱਖਣ ਵਾਸਤੇ, ਉਹਦੀ ਲੈਗੇਸੀ ਨੂੰ ਅੱਗੇ ਲਿਜਾਣ ਵਾਸਤੇ ਅਸੀਂ ਕੰਟੀਨਿਊਸਲੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਸੀਂ ਉਪਰਾਲੇ ਕਰਦੇ ਰਹਿੰਦੇ। Vicky Middukhera Foundation ਬਣੀ ਹੋ, ਅਸੀਂ ਜਿਹੜਾ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਜਿਹੜੇ ਹੈਗੇ ਅਵੇਅਰਨੈਸ ਕੈਂਪ ਲਾਵਾਂਗੇ ਤੇ ਜਿੱਥੇ ਵੀ ਸਾਡੇ ਤੋਂ ਹੋਇਆ, ਜਿੱਥੇ ਵੀ ਕਿਸੇ ਨੂੰ ਲੋੜ ਹੈ, ਅਸੀਂ ਉੱਥੇ ਪਹੁੰਚਾਂਗੇ ਜ਼ਰੂਰ। ਤੇ ਬਾਕੀ ਜਿਹੜੇ ਰੀਹੈਬ ਸੈਂਟਰਸ ਹੈ, ਉਹਨਾਂ ਨੂੰ ਵੀ ਇੱਕ ਅਪਗ੍ਰੇਡ ਕਰਨ ਦੀ ਬੜੀ ਜ਼ਰੂਰਤ ਹੈ। ਜੇ ਕਿਸੇ ਨੂੰ ਕੋਈ ਮੈਡੀਸਨ ਦੀ ਜਾਂ ਕਿਸੇ ਨੂੰ ਕੋਈ ਡਾਕਟਰਸ ਦੀ ਰਾਏ ਦੀ ਲੋੜ ਹੈ ਤਾਂ ਅਸੀਂ ਜ਼ਰੂਰ ਉੱਥੇ ਪ੍ਰੋਵਾਈਡ ਕਰਾਵਾਂਗੇ।
ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ। Vicky Middukhera Foundation ਦੇ ਵੱਲੋਂ ਵੀ ਇਸ ਨੂੰ ਸਪੋਰਟ ਕੀਤਾ ਜਾ ਰਿਹਾ ਹੈ। Vicky Middukhera ਦੇ ਵੱਡੇ ਭਰਾ Ajaypal Middukhera, ਜੋ ਵਿੱਕੀ ਦੇ ਇਨਸਾਫ ਦੀ ਲੜਾਈ ਵੀ ਲੜ ਰਿਹਾ ਔਰ ਇਸ ਮਸਲੇ ਦੇ ਵਿੱਚ ਵੀ ਜੋ ਖਾਸ ਤੌਰ ਤੇ ਨਸ਼ਿਆਂ ਨੂੰ ਲੈ ਕੇ ਵੀ ਲੋਕਾਂ ਨੂੰ ਅਵੇਅਰ ਕਰਦੇ ਹੋਏ ਨਜ਼ਰ ਆ ਰਹੇ ਆ। Mankirataulakh ਵੀ ਪਹੁੰਚੇ ਸੀਗੇ। Mankirataulakh ਹੁਣੀ ਸਿੰਗਰ ਤੋਂ ਪਹਿਲਾਂ ਜੋ ਇੱਕ ਰੈਸਲਰ ਸੀਗੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਦਾ। Vicky Middukhera Foundation ਦੇ ਵੱਲੋਂ ਤੁਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਪੁਲਿਸ ਦੇ ਸੀਨੀਅਰ ਅਫਸਰ ਵੀ ਪਹੁੰਚੇ ਸੀ, ਐਸਐਸਪੀ ਵੀ ਪਹੁੰਚੇ ਸੀ, ਤੁਸੀਂ ਪਹੁੰਚੋ, ਤੁਹਾਡੇ ਵੱਲੋਂ ਕੀ ਇਨੀਸ਼ੀਏਟਿਵ ਲਿਆ ਜਾ ਰਿਹਾ?
ਦੇਖੋ ਜੀ, ਪਹਿਲਾਂ ਤਾਂ ਬਹੁਤ ਆਪਣੇ ਸਤਿਕਾਰਯੋਗ ਜਿਹੜੇ ਐਸਐਸਪੀ ਸਾਹਿਬ ਹੈ, ਅੱਜ ਉਹਨਾਂ ਨੇ ਇਹ ਇੱਕ ਆਪਦਾ ਆਫਿਸ ਛੱਡ ਕੇ ਇੱਕ ਪਿੰਡ ਦੇ ਵਿੱਚ ਆ ਕੇ ਜਿਹੜਾ ਓਪਨ ਕਾਊਂਟਰ ਲਾਇਆ, ਉਹ ਬੜਾ ਇੱਕ ਐਪਰੀਸ਼ੀਏਬਲ ਮੂਵ ਹੈ, ਕਿਉਂਕਿ ਇੱਕ ਜਿਹੜਾ ਪੁਲਿਸ ਦੇ ਤੇ ਇੱਕ ਆਮ ਜਨਤਾ ਦੇ ਵਿਚਾਲੇ ਗੈਪ ਸੀ, ਉਸ ਉਸ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਬੜਾ ਹੀ ਸ਼ਲਾਘਾਯੋਗ ਹੈ। ਸੋ ਇਸ ਕਰਕੇ ਆਮ ਜਿਹੜੀ ਪਬਲਿਕ ਹੈ ਬਹੁਤ ਦੁਖੀ ਹੈ ਇਸ ਨਸ਼ੇ ਦੇ ਜਿਹੜੇ ਤਸਕਰ ਹੈ, ਤਸਕਰ ਹੈ ਜਿਹੜੇ ਡਰਾਉਂਦੇ ਆ, ਮਾਫੀਆ ਹੈ ਜਿਹੜਾ ਪਿੰਡਾਂ ਦੇ ਵਿੱਚ, ਉਸ ਚੀਜ਼ ਨੂੰ ਉਹਨਾਂ ਦੇ ਲੱਕ ਤੋੜਨ ਵਾਸਤੇ ਪੁਲਿਸ ਨੇ ਇੱਕ ਜਿਹੜਾ ਇਨੀਸ਼ੀਏਟਿਵ ਲਿਆ, ਇਹ ਬਹੁਤ ਹੀ ਮਤਲਬ ਕਿ ਸ਼ਲਾਘਾਯੋਗ ਹੈ।
ਤੁਸੀਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇਨੀਸ਼ੀਏਟਿਵ ਲਿਆ ਜਾ ਰਿਹਾ ਹੈ? ਤੁਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕਰ ਰਹੇ ਹੋ Vicky Middukhera ਫਾਊਂਡੇਸ਼ਨ ਦੇ ਥਰੂ?
ਦੇਖੋ ਜੀ, Vicky Middukhera ਫਾਊਂਡੇਸ਼ਨ, ਮੇਰਾ ਛੋਟਾ ਭਰਾ ਇੱਕ ਸਪੋਰਟਸਮੈਨ ਸੀਗਾ, ਜਿਵੇਂ ਮਨਕੀਰਤ ਨੇ ਵੀ ਦੱਸਿਆ ਵੀ ਇਹ ਵੀ ਸਪੋਰਟਸਮੈਨ ਸੀਗਾ। ਸੋ ਇਸ ਕਰਕੇ ਇਹਨਾਂ ਦਾ ਇੱਕ ਮੋਟਿਵ ਸੀਗਾ ਵੀ ਜੇ ਆਉਣ ਵਾਲੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖੋਗੇ ਤਾਂ ਹੀ ਉਹ ਸਪੋਰਟਸਮੈਨ ਬਣ ਸਕਣਗੇ ਤੇ ਚੰਗੇ ਉੱਭਰ ਕੇ ਆਉਣਗੇ। ਸੋ ਇਸ ਕਰਕੇ ਅਸੀਂ ਉਸ ਦੀ ਲੈਗੇਸੀ ਨੂੰ ਮੇਨਟੇਨ ਰੱਖਣ ਵਾਸਤੇ, ਉਹਦੀ ਲੈਗੇਸੀ ਨੂੰ ਅੱਗੇ ਲਿਜਾਣ ਵਾਸਤੇ ਅਸੀਂ ਕੰਟੀਨਿਊਸਲੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਸੀਂ ਉਪਰਾਲੇ ਕਰਦੇ ਰਹਿੰਦੇ ਹਾਂ। ਜਿਵੇਂ ਕਿ ਪਿੱਛੇ ਜੇ ਅਸੀਂ ਇੱਕ ਡਰੱਗਸ ਦੇ ਅਗੇਂਸਟ ਅਸੀਂ ਇੱਕ ਮਾਰਚ ਕੀਤਾ ਸੀਗਾ ਮੋਹਾਲੀ ਦੇ ਵਿੱਚ, ਤੇ ਉਹ ਵੀ ਸਾਡਾ ਬੜਾ ਸਕਸੈਸਫੁਲ ਰਿਹਾ। ਤੇ ਜਿਹੜੇ ਅਸੀਂ ਕੀ ਅਵੇਅਰਨੈਸ ਕੈਂਪ ਹੈ ਜਗ੍ਹਾ ਜਗ੍ਹਾ ਤੇ ਅਸੀਂ ਲਾ ਰਹੇ ਹਾਂ, ਤੇ ਅੱਜ ਇਹ ਇੱਕ ਸਭ ਤੋਂ ਵੱਡਾ, ਅੱਜ ਜਿਹੜਾ ਪਿੰਡ ਚੱਪੜਚਿੜੀ ਦੇ ਵਿੱਚ ਵੱਡਾ ਉਪਰਾਲਾ ਹੋਇਆ ਕਿ ਸਾਰੀ ਪੰਚਾਇਤ ਨੇ ਤੇ ਆਸੇ-ਪਾਸੇ ਦੀਆਂ ਪੰਜ ਸੱਤ ਪੰਚਾਇਤਾਂ ਨੂੰ ਹੋਰ ਇਕੱਠਾ ਕਰਕੇ ਅਸੀਂ ਜਿਹੜਾ ਕੀ ਹੈ ਪੁਲਿਸ ਦੇ ਨਾਲ ਰੂਬਰੂ ਕਰਾਇਆ ਤੇ ਵਨ ਟੂ ਵਨ ਗੱਲ ਗੱਲ ਕੀਤੀ ਹੈ। ਸੋ ਇਹੋ ਜਿਹੇ ਇਨੀਸ਼ੀਏਟਿਵ ਹੈ ਜਿਹੜੇ ਅਸੀਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੈਂਦੇ ਰਵਾਂਗੇ, ਕਿਉਂਕਿ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਆਉਣ ਵਾਲੀ ਜਵਾਨੀ ਨੂੰ, ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਹੈ, ਉਹਨੂੰ ਬਚਾਉਣਾ ਸਾਡਾ ਫਰਜ਼ ਹੈ। ਐਜ਼ ਏ ਇੱਕ ਟਰੂ ਲੀਡਰ ਤੇ ਟਰੂ ਓਨੈਸਟ ਸਪੋਰਟਸਮੈਨ ਸਾਡਾ ਇਹ ਫਰਜ਼ ਬਣਦਾ, ਸਾਨੂੰ ਇਹ ਕਰਨਾ ਚਾਹੀਦਾ ਸੁਸਾਇਟੀ ਵਾਸਤੇ।
ਬਾਈ ਮਨਕੀਰਤ ਨਾਲ ਵੀ ਗੱਲ ਕਰਦੇ ਹਾਂ। ਬਾਈ, ਤੁਸੀਂ ਇੱਕ ਸਿੰਗਰ ਤਾਂ ਚਲੋ ਬਾਅਦ ਚ ਬਣੇ ਹੋ, ਪਹਿਲਾਂ ਤੁਸੀਂ ਸਪੋਰਟਸ ਪਰਸਨ ਸੀਗੇ। ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਇਹ ਪੰਜਾਬ ਤੇ ਚਿੱਟੇ ਦਾ ਟੈਗ ਕਹਿ ਲਓ ਜਾਂ ਨਸ਼ੇ ਦਾ ਟੈਗ ਜਿਹੜਾ ਲੱਗ ਰਿਹਾ, ਇਸ ਨੂੰ ਲੈ ਕੇ ਅਵੇਅਰਨੈਸ ਫੈਲਾਈ ਜਾ ਰਹੀ, ਤੁਸੀਂ ਵੀ ਆਏ ਹੋ ਸਪੋਰਟ ਕਰਨ ਦੇ ਲਈ?
ਬਾਈ ਜੀ ਦੇਖੋ, ਨਸ਼ਾ ਇੱਕੋ ਦਮ ਤਾਂ ਮੁੱਕ ਨਹੀਂ ਸਕਦਾ ਹਨਾ। ਬਾਕੀ ਸਾਡੇ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਮਾਨ ਲੱਗੇ ਹੋਏ ਨੇ ਆਹ ਚੀਜ਼ ਤੇ, ਤੇ ਨਸ਼ਿਆਂ ਨੂੰ ਦੂਰ ਕਰਨ, ਨਸ਼ੇ ਤਕਸਰ ਫ ਜਿਹੜੇ ਨਸ਼ੇ ਦਾ ਤਸਕਰੀ ਕਰ ਰਹੇ ਉਹਨਾਂ ਨੂੰ ਫੜਨ। ਸੋ ਬੜਾ ਗੁੱਡ ਉਪਰਾਲਾ, ਬੜਾ ਵਧੀਆ ਉਪਰਾਲਾ। ਬਾਕੀ ਸਾਡੇ ਮੋਹਾਲੀ 'ਚ ਜਿਹੜੇ ਸਪੈਸ਼ਲ ਐਸ ਐਸ ਪੀ ਲਾਏ ਨੇ, ਉਹ ਬਹੁਤ ਹੀ ਮੰਨ ਲਓ ਬਹੁਤ ਹੀ ਘੈਂਟ ਇਨਸਾਨ ਨੇ। ਤੇ ਕੋਈ ਕੋਈ ਮੰਨ ਲਓ ਇਹ ਇੱਕ ਕੋਈ ਹੁੰਦਾ ਵੀ ਅਫਸਰ ਹੁੰਦਾ ਵੀ ਚਲੋ ਨਸ਼ਾ ਤਸਕਰ ਫੜ ਲਿਆ ਉਹਨੂੰ ਛੱਡਤਾ, ਇਹ ਐਸੇ ਅਫਸਰ ਲਾਏ ਗਏ ਨੇ। ਸੋ ਜਿਹੜਾ ਵੀ ਕੋਈ ਇੱਥੇ ਨਸ਼ਾ ਕਰੂਗਾ, ਪਹਿਲੀ ਗੱਲ ਤਾਂ ਉਹ ਬਚੂਗਾ ਨਹੀਂ। ਜਿਹੜਾ ਨ- ਜਿਹੜਾ ਇੱਥੇ ਨਸ਼ਾ ਕਰੂਗਾ ਉਹ ਨਹੀਂ ਬਚੂਗਾ, ਜਿਹੜਾ ਇੱਥੇ ਨਸ਼ਾ ਕਰਾਊਗਾ ਉਹ ਨਹੀਂ ਬਚੂਗਾ, ਤੇ ਤਸਕਰਾਂ ਤਸਕਰ ਤਾਂ ਮੋਹਾਲੀ ਛੱਡ ਹੀ ਜਾਣ। ਸੋ ਬੜਾ ਸੋਹਣਾ ਉਪਰਾਲਾ ਪੰਜਾਬ ਸਰਕਾਰ ਦਾ, ਕਿਉਂਕਿ ਜੇ ਇਹ ਨਸ਼ਾ ਬੰਦ ਹੋਊਗਾ ਤਾਂ ਹੀ, ਮੈਂ ਪਹਿਲਾਂ ਵੀ ਚੈਨਲਾਂ ਤੇ ਕਹਿ ਕੇ ਹਟਿਆ, ਤਾਂ ਹੀ ਸਪੋਰਟਸਮੈਨਸ਼ਿਪ ਵਾਪਸ ਆਊਗੀ। ਜੇ ਆਪਾਂ ਨਸ਼ਾ ਹੀ ਕਰੀ ਜਾਵਾਂਗੇ, ਸਰੀਰਾਂ 'ਚ ਜਾਨ ਕਾਹਦੀ ਰਹਿਣੀ ਆ, ਕਾਹਦੀਆਂ ਸਪੋਰਟਸਮੈਨਸ਼ਿਪ, ਕਾਹਦੇ ਆਪਾਂ ਓਲੰਪਿਕ 'ਚ ਮੈਡਲ ਲੈ ਕੇ ਆਵਾਂਗੇ। ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਆ, ਇਹ ਨਸ਼ਾ ਖਤਮ ਹੋਣਾ ਚਾਹੀਦਾ, ਆਪਣੇ ਨੌਜਵਾਨ ਫਿਰ ਪਾਵਰ 'ਚ ਆਉਣੇ ਚਾਹੀਦੇ ਆ। ਤੇ ਜਿਵੇਂ ਆਪਣੇ ਹਾਕੀ ਵਾਲੇ ਮੁੰਡੇ ਓਲੰਪਿਕ ਲੈ ਕੇ ਆਏ ਆ ਮੈਡਲ ਹਨਾ, ਹਰਮਨ ਹੋਣੀ, ਸਰਪੰਚ ਹੋਣੀ ਸਾਰੇ, ਤੇ ਉੱਦਾਂ ਹੋਰ ਪਨੀਰੀ ਵੀ ਰੈਡੀ ਹੋਣੀ ਚਾਹੀਦੀ ਆ ਮਿਹਨਤ ਕਰਕੇ ਗਰਾਊਂਡਾਂ ਦੇ ਵਿੱਚ ਤੇ ਓਲੰਪਿਕ ਤੋਂ ਮੈਡਲ ਲਿਆ ਕੇ ਆਪਣੇ ਪੰਜਾਬ ਨੂੰ ਦੇਣ।
ਤੁਸੀਂ ਇੱਕ ਸਪੋਰਟਸਮੈਨ, ਪਹਿਲਾਂ ਰੈਸਲਰ ਸੀਗੇ ਤੁਸੀਂ। ਤੁਸੀਂ ਅੱਜ ਵੀ ਜ਼ਿਕਰ ਕਰ ਰਹੇ ਸੀ ਕਿ ਜੇ ਮੈਂ ਰੈਸਲਰ ਨਾ ਹੁੰਦਾ, ਜੇ ਮੈਂ ਖਿਡਾਰੀ ਨਾ ਹੁੰਦਾ, ਫਿਰ ਅੱਗੇ ਸਿੰਗਰ ਨਾ ਹੁੰਦਾ, ਤਾਂ ਫਿਰ ਜੇ ਮੈਂ ਨਸ਼ੇ ਪੱਤੇ 'ਚ ਹੀ ਲੱਗ ਜਾਂਦਾ ਤਾਂ ਮੈਂ ਇਹਨਾਂ ਨਾਲ ਨਹੀਂ ਬਹਿ ਸਕਦਾ ਸੀਗਾ।
ਭਾਜੀ, ਮੇਰੀ ਪੰਦਰਾਂ ਸਾਲਾਂ ਦੀ ਸਟਰਗਲ ਆ। ਜੇ ਮੈਂ ਨਸ਼ੇ ਪੱਤੇ 'ਚ ਹੀ ਲੱਗਾ ਰਹਿੰਦਾ, ਅੱਜ ਮੈਂ ਇੱਥੇ ਨਹੀਂ ਪਹੁੰਚਦਾ ਸੀ, ਤੁਸੀਂ ਮੇਰਾ ਇੰਟਰਵਿਊ ਨਾ ਲੈਂਦੇ ਹੁੰਦੇ। ਅੱਜ ਮਿਹਨਤਾਂ ਕੀਤੀਆਂ, ਇੰਨਾ ਟਾਈਮ ਸਟਰਗਲ ਕੀਤਾ, ਠੀਕ ਆ, ਤਾਂ ਇੱਥੇ ਪਹੁੰਚੇ ਆ। ਜੇ ਬੰਦਾ ਨਸ਼ੇ 'ਚ ਹੀ ਲੱਗ ਜਾਊਗਾ, ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ। ਸੋ ਨਵੀਂ ਪਨੀਰੀ ਨੂੰ ਮੇਰਾ ਇੱਕੋ ਮੈਸੇਜ ਆ, ਮਿਹਨਤਾਂ ਕਰੋ ਯਾਰ, ਹਜੇ ਤੁਹਾਡਾ ਸਾਰਾ ਟਾਈਮ ਤੁਹਾਡਾ ਪਿਆ। ਸੋ ਆਪਦਾ ਇੱਕ ਮਨ ਹੀ ਡਿਵਰਟ ਕਰਨਾ, ਇੱਕ ਨਸ਼ੇ ਤੋਂ ਆਪਦਾ ਮਨ ਦੂਜੇ ਪਾਸੇ ਲੈ ਕੇ ਜਾਣਾ। ਤੇ ਸਰਕਾਰ ਨੂੰ ਮੈਂ ਆ ਦੋਵੇਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਵੀ ਪਿੰਡਾਂ 'ਚ ਵੱਧ ਤੋਂ ਵੱਧ ਆਪਾਂ ਕੋਚ ਭੇਜੀਏ, ਠੀਕ ਆ। ਨਸ਼ਾ ਛਡਾਊ ਕੇਂਦਰ ਵੀ ਮੈਂ ਕਹਿੰਦਾ ਘੱਟ ਕਰ ਦਿਓ, ਕੋਚ ਭੇ ਭੇਜੋ ਪਿੰਡਾਂ 'ਚ ਵੱਧ ਤੋਂ ਵੱਧ। ਕਬੱਡੀ ਵਾਲੇ ਜਿਹੜੇ ਸਾਡੇ ਉਸਤਾਦ ਹੁੰਦੇ ਸੀ, ਜਿਹੜੇ ਪੁਰਾਣੇ ਪਲੇਅਰ ਹੋ ਗਏ, ਉਹ ਉਹਨਾਂ ਨੂੰ ਪਿੰਡ ਕੋਚ ਬਣਾ ਕੇ ਪਿੰਡਾਂ 'ਚ ਭੇਜਿਆ ਜਾਵੇ, ਗਰਾਊਂਡਾਂ 'ਚ ਭੇ- ਭੇਜਿਆ ਜਾਵੇ, ਗਰਾਊਂਡਾਂ 'ਚ ਹੋਰ ਕੋਚ ਭੇਜੇ ਜਾਣ। ਤੇ ਮੰਨ ਲਓ ਆਪਣਾ ਮੌਂਟੀ, ਤੇਰਾ ਹਾਕੀ ਵਾਲਾ ਕੀ ਲੱਗਦਾ ਹੁੰਦਾ?
Sports facility D S O ਤੇ।
ਨਾ ਨਾ, ਡੀਐਸਓ ਨਹੀਂ, ਉਹ ਜਿਹੜਾ ਗਰਾਊਂਡ ਨੂੰ ਕੀ ਕਹਿੰਦੇ ਹੁੰਦੇ, ਟਰਫ, ਹਨਾ? ਟਰਫ ਲੱਗਣ, ਵੱਧ ਤੋਂ ਵੱਧ ਟਰਫ ਲੱਗਣ, ਕਿਉਂਕਿ ਹਾਕੀ ਆਪਣੀ ਗੇਮ ਆ, ਕਬੱਡੀ ਆਪਣੀ ਗੇਮ ਆ। ਫਿਰ ਕੀ ਬਾਕਸਿੰਗ ਦੀਆਂ ਰਿੰਗਾਂ ਲੱਗਣ ਪਿੰਡਾਂ 'ਚ, ਤੇ ਮੁੜ ਜੂਗੀ ਜਵਾਨੀ, ਹੋ ਜੂਗੀ ਕਾਇਮ।
ਤੁਸੀਂ, ਮੈਂ ਸੁਣ ਰਿਹਾ ਤੁਸੀਂ ਰਗੜੇ ਦਾ ਜ਼ਿਕਰ ਕਰ ਰਹੇ ਸੀਗੇ ਕਿ ਇਹਦਾ ਸਬਸਟੀਟਿਊਟ ਰਗੜਾ।
ਰਗੜਾ ਜੀ, ਰਗੜਾ ਜੋ ਆਪਾਂ ਚੈਨਲ ਤੇ ਆ, ਤੁਸੀਂ ਮੇਰੇ ਕੋਲ ਘਰੇ ਹੁੰਦੇ, ਤੁਹਾਨੂੰ ਸਾਡੇ ਰਗੜਾ ਰੋਜ਼ ਬਣਦਾ। ਸੌਰੀ, ਕਈ ਬੰਦੇ ਖਾਂਦੇ ਨਹੀਂ, ਮੈਂ ਤਾਂ ਆਪਾਂ ਤਾਂ ਰੱਖਿਆ ਹੋਇਆ ਵੀ ਹਰ ਵੀਕ 'ਚ ਇੱਕ ਦਿਨ ਬੱਕਰਾ ਬਣਾਉਣਾ, ਠੀਕ ਆ, ਤਿੰਨ ਦਿਨ ਰਗੜਾ। ਤੇ ਸਾਡੇ ਰਗੜਾ ਕਿਉਂਕਿ ਪਿੱਛੋਂ ਭਲਵਾਨੀ ਬੈਕਗਰਾਉਂਡ ਤੋਂ ਆ, ਭਲਵਾਨੀ ਪਰਿਵਾਰ ਤੋਂ ਆ, ਤੇ ਇਹ ਚੀਜ਼ਾਂ ਕਰਕੇ ਅੱਜ ਬਚੇ ਫਿਰਦੇ ਆ। ਮਾੜਾ ਮੋਟਾ ਛਿੱਟ ਛੁੱਟ ਜੇ ਬੰਦਾ ਲਾ ਵੀ ਲਵੇ ਤਾਂ ਵੀ ਕਾਇਮ ਹੋ ਜਾਂਦਾ, ਮੰਨ ਲਓ, ਠੀਕ ਆ, ਵੀ ਡੀਟੌਕਸ ਹੋ ਜਾਂਦੀ ਹੈ ਬਾਡੀ। ਸੋ ਸਾਰਿਆਂ ਨੂੰ ਮੈਸੇਜ ਇਹ ਆ ਵੀ ਜੇ ਨਸ਼ਾ ਕਰਨਾ ਵੀ ਆ, ਪੈਗ ਲਾ ਲਓ, ਵੀ ਸਿੰਥੈਟਿਕ ਤੋਂ ਬਚੋ ਯਾਰ, ਆਹ ਚੀਜ਼ਾਂ ਤੋਂ ਬਚੋ, ਗਲਤ ਚੀਜ਼ਾਂ ਤੋਂ ਬਚੋ। ਤੇ ਉਹੀ ਆਪਦੀ ਝੰਡੋ ਕਾਹਨੂੰ ਹੁਣ ਸੁਣੋ, ਕੀ ਛੱਡੋ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਤੁਸੀਂ ਮਨਕੀਰਤ, ਮੈਨੂੰ ਬਾਈ ਇਹ ਦੱਸੋ, ਮੈਂ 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 ਜਿਹੜੀ
ਨਹੀਂ ਹੁਣ ਪਤਾ ਫਿਰ ਬੰਦਾ ਭਾਜੀ ਗੱਲ ਗੱਲ ਐ ਆ, ਜੇ ਬੰਦਾ ਚੀਜ਼ਾਂ ਚੋਂ ਨਹੀਂ ਨਿਕਲੂਗਾ ਫਿਰ ਬਰਬਾਦੀ ਨੂੰ ਰਾਹ ਆ, ਹਨਾ? ਚੀਜ਼ਾਂ ਚੋਂ ਨਿਕਲੋ।
ਸਿੰਥੈਟਿਕ ਨਸ਼ੇ ਦੀ ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਕਿ ਖਾਸ ਤੌਰ ਤੇ ਇਹਨੇ ਹੀ ਜਵਾਨੀ ਨੂੰ ਖਤਮ ਕੀਤਾ, ਸਿੰਥੈਟਿਕ ਡਰੱਗ ਨੇ।
ਹਾਂ ਵੀ ਮੇਨ ਗੱਲ ਆ, ਮੈਂ ਸਰਕਾਰ ਨੂੰ ਕਹਿੰਦਾ ਜਿਹੜੇ ਸਿੰਥੈਟਿਕ ਵੇਚਦੇ ਆ, ਇਹਨਾਂ ਦੇ ਚਪੇੜਾਂ ਮਾਰੋ, ਇਹਨਾਂ ਨੂੰ ਪੰਜਾਬ ਚੋਂ ਕੱਢੋ ਬਸ। ਨਸ਼ਾ ਨਹੀਂ ਹੋਣਾ ਚਾਹੀਦਾ ਪੰਜਾਬ 'ਚ। ਪੰਜਾਬ 'ਚ ਘੋਟੇ ਆਪਣੇ ਨਿਹੰਗ ਸਿੰਘ ਐਡੇ ਘੈਂਟ ਘੈਂਟ ਉਹ ਡੰਡੇ ਡੁੰਡੇ ਲਿਆ ਕੇ ਤੇ ਰਗੜਾ ਰੁਗੜਾ ਲੱਗੇ, ਮੁੰਡਿਆਂ 'ਚ ਜਾਨ ਆਵੇ, ਤਕੜੇ ਹੋਣ, ਲਲਕਾਰੇ ਮਾਰਨ, ਬਸ ਮੈਡਲ ਲਿਆਉਣ ਇੰਡੀਆ ਲਈ, ਆਪਣੇ ਪੰਜਾਬ ਲਈ। ਬਸ ਜੈ ਹਿੰਦ, ਸਤਿ ਸ੍ਰੀ ਅਕਾਲ।
ਠੀਕ ਹੈ ਬਈ। ਤਾਂ ਬਈ ਇਨੀਸ਼ੀਏਟਿਵ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ, ਇਨੀਸ਼ੀਏਟਿਵ ਤੁਹਾਡੇ ਵੱਲੋਂ ਵੀ ਲਗਾਤਾਰ ਵੱਖ-ਵੱਖ ਸਮਿਆਂ ਤੇ ਲੈਂਦਾ ਜਾ ਰਿਹਾ, ਭਾਵੇਂ ਤੁਸੀਂ ਨਸ਼ੇ ਦੇ ਮਸਲੇ ਨੂੰ ਲੈ ਕੇ ਹੋਵੋ ਜਾਂ ਫਿਰ ਪਿਛਲੇ ਦਿਨਾਂ ਦੇ ਵਿੱਚ ਅਵੇਅਰਨੈਸ ਜਿਹੜੀ ਤੁਸੀਂ ਫੈਲਾਈ ਰੁੱਖਾਂ ਨੂੰ ਲੈ ਕੇ, ਜਿਸ ਤਰੀਕੇ ਨਾਲ ਕਿ ਗ੍ਰੀਨਰੀ ਹੋਣੀ ਚਾਹੀਦੀ ਹੈ, ਪੰਜਾਬ 'ਚ ਰੁੱਖ ਪੱਟੇ ਜਾ ਰਹੇ ਹੈ, ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਤੁਸੀਂ ਵੱਖ-ਵੱਖ ਥਾਵਾਂ ਤੇ ਪੂਰੇ ਪੰਜਾਬ ਨੂੰ ਕਵਰ ਕਰੋਗੇ, ਮੋਹਾਲੀ ਨੂੰ, ਜਾਂ ਤੁਹਾਡਾ ਕੀ ਹੈ ਪਲਾਨ, ਕੀ ਹੈ ਅੱਗੇ?
ਬਿਲਕੁਲ ਜੀ, ਮੈਂ ਨਾ ਇਹ ਕਹਿੰਦਾ ਵੀ Vicky Middukhera ਫਾਊਂਡੇਸ਼ਨ ਬਣੀ ਹੋ, ਅਸੀਂ ਜਿਹੜਾ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਜਿਹੜੇ ਹੈਗੇ ਅਵੇਅਰਨੈਸ ਕੈਂਪ ਲਾਵਾਂਗੇ ਤੇ ਜਿੱਥੇ ਵੀ ਸਾਡੇ ਤੋਂ ਹੋਇਆ, ਜਿੱਥੇ ਵੀ ਕਿਸੇ ਨੂੰ ਲੋੜ ਹੈ, ਅਸੀਂ ਉੱਥੇ ਪਹੁੰਚਾਂਗੇ ਜ਼ਰੂਰ। ਤੇ ਬਾਕੀ ਜਿਹੜੇ ਰੀਹੈਬ ਸੈਂਟਰਸ ਹੈ, ਉਹਨਾਂ ਨੂੰ ਵੀ ਇੱਕ ਅਪਗ੍ਰੇਡ ਕਰਨ ਦੀ ਬੜੀ ਜ਼ਰੂਰਤ ਹੈ। ਜੇ ਕਿਸੇ ਨੂੰ ਕੋਈ ਮੈਡੀਸਨ ਦੀ ਜਾਂ ਕਿਸੇ ਨੂੰ ਕੋਈ ਡਾਕਟਰਸ ਦੀ ਰਾਏ ਦੀ ਲੋੜ ਹੈ ਤੇ ਅਸੀਂ ਜ਼ਰੂਰ ਉੱਥੇ ਪ੍ਰੋਵਾਈਡ ਕਰਵਾਵਾਂਗੇ।
ਕੋਈ Vicky Middukhera ਫਾਊਂਡੇਸ਼ਨ ਦੇ ਥਰੂ ਜਾਂ ਫਿਰ ਤੁਸੀਂ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਨੂੰ ਲੈ ਕੇ ਕੋਈ ਚੈਨਲਾਈਜ਼ ਕਰ ਰਹੇ ਹੋ ਸਿਸਟਮ ਨੂੰ?
ਨਹੀਂ ਜੀ, ਅਸੀਂ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਅਸੀਂ Vicky Middukhera ਫਾਊਂਡੇਸ਼ਨ ਦੇ ਉੱਤੇ ਹੀ ਕਰਦੇ ਹਾਂ, because ਮੇਰੇ ਭਰਾ ਦੀ ਲੈਗੇਸੀ ਨੂੰ ਮੇਨਟੇਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰਾ ਦਿਲ ਦਾ ਟੁਕੜਾ ਸੀਗਾ, ਸੋ ਇਸ ਕਰਕੇ ਅਸੀਂ ਜਿਹੜਾ ਉਪਰਾਲਾ ਕਰਦੇ ਹਾਂ ਸਾਰਾ ਉਹਨੂੰ ਡੈਡੀਕੇਟ ਕਰਦੇ ਹਾਂ। ਮਿਹਰਬਾਨੀ।
ਤਾਂ ਅਜੇਪਾਲ ਸਿੰਘ ਮਿੱਡੂਖੇੜਾ ਸਾਡੇ ਨਾਲ ਸੀਗੇ ਔਰ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿਉਂਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ Vicky Middukhera ਫਾਊਂਡੇਸ਼ਨ ਦੇ ਥਰੂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਏਗਾ, ਨਸ਼ੇ ਨੂੰ ਕਿਸ ਤਰੀਕੇ ਨਾਲ ਖਤਮ ਕਰਨਾ, ਇਸ ਤੇ ਲਗਾਤਾਰ ਕਹਿੰਦੇ ਕਿ ਅਸੀਂ ਵਰਕ ਕਰ ਰਹੇ ਹਾਂ ਔਰ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕਰਦੇ ਹੋਏ ਗਰਾਊਂਡ ਤੇ ਨਜ਼ਰ ਆਉਣਗੇ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Mohali.